ਗਰਮੀਆਂ ਆ ਗਈਆਂ ਜੀ ਤੇ ਦਿਨ ਵੱਡੇ ਵੱਡੇ ਹੋ ਗਏ ਤੇ ਦੁਪਹਿਰ ਟਾਈਮ ਆਪਾਂ ਨੂੰ ਐਵੇਂ ਲੱਗਦਾ ਵੀ ਕੁਝ ਵਧੀਆ ਜਿਹਾ ਬਣਾ ਕੇ ਖਾਧਾ ਜਾਵੇ। ਤੇ ਕਈ ਵਾਰ ਮਿਓਨੀਜ਼ ਜਾਂ ਜਿਹੜਾ ਆਪਾਂ ਸੈਂਡਵਿਚ ਬਣਾਉਣ ਜਿਹੜਾ ਸਮਾਨ ਪਾਉਂਦੇ ਉਹ ਕਈ ਵਾਰ ਆਪਣੇ ਕੋਲ ਨਹੀਂ ਹੁੰਦਾ, ਪਰ ਘਰ ਵਿੱਚ ਦਹੀਂ ਜ਼ਰੂਰ ਹੁੰਦੀ ਹੈ। ਤੇ ਦਹੀਂ ਦਾ ਜਿਹੜਾ ਆਪਾਂ ਪਾਣੀ ਉਹ ਆਪਾਂ ਕੱਢ ਲਿਆ, ਤੁਸੀਂ ਦੇਖ ਸਕਦੇ ਹੋ ਵੀ ਕਾਫੀ ਸਾਰੀ ਦਹੀਂ ਸੀ ਤੇ ਥੋੜ੍ਹੀ ਜਿਹੀ ਰਹਿ ਗਈ ਜੀ ਦਹੀਂ, ਕਿਉਂਕਿ ਜਿਹੜਾ ਪਾਣੀ ਆ ਉਹ ਆਪਾਂ ਕੱਢ ਲਿਆ। ਗਾੜੀ ਗਾੜੀ ਜਿਹੜੀ ਦਹੀਂ ਆ ਗਈ, ਇਹਨੂੰ ਆਪਾਂ ਚੰਗੀ ਤਰ੍ਹਾਂ ਇਸ ਪ੍ਰਕਾਰ ਫੈਂਟ ਲਾਂਗੇ ਵੀ ਵਧੀਆ ਕਰੀਮ।
ਪਨੀਰ ਵਾਂਗੂ ਬਣ ਗਈ ਰਮਨ, ਹਨਾ?
ਹਾਂਜੀ, ਕਰੀਮ ਮਤਲਬ ਜਿਹੜਾ ਪਨੀਰ ਆ ਉਹਦੇ ਵਾਂਗੂ ਬਣ ਗਈ, ਕਿਉਂਕਿ ਜਿਹੜਾ ਪਾਣੀ ਸੀਗਾ ਉਹ ਸਾਰਾ ਨਿਕਲ ਗਿਆ ਇਹਦੇ ਵਿੱਚੋਂ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਬਰੀਕ ਕੱਟੀਆਂ ਹੋਈਆਂ ਸਬਜ਼ੀਆਂ, ਜਿਵੇਂ ਖੀਰਾ ਜੀ ਆਪਾਂ ਸੈਲਡ ਖਾਂਦੇ ਆ, ਉਹ ਆਪਾਂ ਇਹਦੇ ਵਿੱਚ ਪਾ ਲਾਂਗੇ। ਥੋੜ੍ਹੇ ਜਿਹੇ ਆਪਾਂ ਲਏ ਹੋਏ ਨੇ ਜੀ ਸਵੀਟ ਕੋਰਨ, ਉਹ ਵੀ ਆਪਾਂ ਇਹਦੇ ਵਿੱਚ ਐਡ ਕਰ ਲਾਂਗੇ, ਕਿਉਂਕਿ ਇਹ ਹਾਈ ਪ੍ਰੋਟੀਨ ਚੀਜ਼ਾਂ ਨੇ ਜੀ। ਜਿਵੇਂ ਦਹੀਂ ਆ ਗਈ, ਕਈ ਵਾਰ ਬੱਚੇ ਹੁੰਦੇ ਆ ਵੀ ਜਿਹੜੀਆਂ ਚੀਜ਼ਾਂ ਨਹੀਂ ਖਾਂਦੇ, ਜਿਵੇਂ ਦਹੀਂ ਨਹੀਂ ਖਾਂਦੇ ਜਾਂ ਸਬਜ਼ੀਆਂ ਨਹੀਂ ਖਾਂਦੇ, ਤਾਂ ਉਹ ਸੈਂਡਵਿਚ ਜ਼ਰੂਰ ਖਾ ਲੈਂਦੇ ਨੇ। ਤੇ ਉਹਨਾਂ ਨੂੰ ਜੇਕਰ ਆਪਾਂ ਇਸ ਪ੍ਰਕਾਰ ਜਿਹੜੇ ਸੈਂਡਵਿਚ ਬਣਾ ਕੇ ਦਿੰਦੇ ਹਾਂ ਤਾਂ ਉਹ ਵਧੀਆ ਖਾਣਗੇ ਜੀ। ਤੇ ਇਹਦੇ ਵਿੱਚ ਪਾ ਲਾਂਗੇ ਜੀ ਸ਼ਿਮਲਾ ਮਿਰਚ ਜਿਹੜੀ ਕਿ ਆਪਾਂ ਬਰੀਕ ਬਰੀਕ ਕੱਟੀ ਹੋਈ ਹੈਗੀ। ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਪਿਆਜ਼ ਪਾ ਲਾਂਗੇ ਜੀ ਤੇ ਥੋੜ੍ਹਾ ਜਿਹਾ ਖੀਰਾ। ਜੇ ਤੁਸੀਂ ਚਾਹੋ ਤਾਂ ਲਾਲ ਮਿਰਚ ਪਾ ਸਕਦੇ ਹੋ, ਆਪਾਂ ਇੱਕ ਹਰੀ ਮਿਰਚ ਲਈ ਹੋਈ ਆ ਬਰੀਕ, ਇਹ ਵੀ ਆਪਾਂ ਇਹਦੇ ਵਿੱਚ ਪਾ ਕੇ ਸਾਰੀਆਂ ਚੀਜ਼ਾਂ ਨੂੰ ਆਪਾਂ ਮਿਕਸ ਕਰ ਲਾਂਗੇ ਜੀ।
ਬਾਕੀ ਭਿਉਂਏ ਹੋਏ ਛੋਲੇ ਵਗੈਰਾ ਵੀ ਆਪਾਂ ਪਾ ਸਕਦੇ ਹਾਂ ਨਾ?
ਪਾ ਸਕਦੇ ਹਾਂ ਜੀ, ਹਾਂਜੀ।
ਹੂੰ।
ਵਧੀਆ ਪ੍ਰੋਟੀਨ ਵਾਲੀ ਜਿਹੜੀ ਚੀਜ਼ ਬਣਾਉਣੀ ਹੋਵੇ ਤਾਂ ਛੋਲੇ ਜਿਹੜੇ ਉਹ ਭਿਉਂਤੇ ਹੋਏ ਥੋੜ੍ਹੇ ਜਿਹੇ ਉਬਾਲ ਕੇ ਉਹ ਵੀ ਪਾ ਸਕਦੇ ਹਾਂ। ਜਿਹੜੀ ਆਪਾਂ ਇਹਦੇ ਵਿੱਚ ਮੱਕੀ ਪਾਈ ਹੋਈ ਹੈ ਜੀ, ਸਵੀਟ ਕੋਰਨ, ਇਹ ਵੀ ਆਪਾਂ ਉਬਾਲ ਲਈ ਸੀ ਪਹਿਲਾਂ।
ਹਾਂਜੀ।
ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਸਵਾਦ ਅਨੁਸਾਰ ਨਮਕ।
ਠੀਕ ਹੈ। ਪੇਸਟ ਦੇਖੋ ਦੋਸਤੋ ਕਿੱਡਾ ਵਧੀਆ ਬਣ ਗਿਆ, ਮਤਲਬ ਇਹੀ ਖੂਬਸੂਰਤ ਲੱਗੀ ਜਾਂਦਾ।
ਹਾਂਜੀ, ਸਵਾਦ ਅਨੁਸਾਰ ਆਪਾਂ ਇਹਦੇ ਵਿੱਚ ਨਮਕ ਪਾ ਲੈਣਾ ਜੀ।
ਹੂੰ। ਠੀਕ ਹੈ ਜੀ।
ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਕਾਲੀ ਮਿਰਚ। ਤੁਸੀਂ ਚਾਹੋ ਤਾਂ ਜਿਵੇਂ ਚਿੱਲੀ ਫਲੈਕਸ ਹੁੰਦੀ ਹੈ ਜੀ, ਉਹ ਵੀ ਪਾ ਸਕਦੇ ਹੋਗੇ, ਲਾਲ ਮਿਰਚ ਵੀ ਪਾ ਸਕਦੇ ਹੋਗੇ। ਜੇ ਬੱਚਿਆਂ ਨੂੰ ਬਣਾ ਰਹੇ ਹਾਂ, ਜੇ ਕੋਈ ਵੀ ਚੀਜ਼ ਉਹ ਨਹੀਂ ਖਾਂਦੇ ਤਾਂ ਆਪਾਂ ਸਕਿੱਪ ਵੀ ਕਰ ਸਕਦੇ ਹਾਂ। ਤੇ ਆਪਾਂ ਇਹਦੇ ਵਿੱਚ ਕਾਲੀ ਮਿਰਚ ਹੀ ਪਾਈਏ ਜਿਹਦੇ ਵਿੱਚ।
ਹੂੰ, ਖੜੇ ਮਸਾਲੇ। ਠੀਕ ਹੈ ਜੀ।
ਤੇ ਇਹਦੇ ਵਿੱਚ ਹਰਾ ਧਨੀਆ ਵੀ ਪਾ ਸਕਦੇ ਹਾਂ। ਸਾਡੇ ਬੱਚੇ ਨੂੰ ਜਿਹੜਾ ਹਰਾ ਧਨੀਆ ਉਹ ਪਸੰਦ ਨਹੀਂ ਹੈਗਾ, ਤਾਂ ਕਰਕੇ ਨਹੀਂ ਪਾਇਆ ਜੀ ਮੈਂ ਇਹਦੇ ਵਿੱਚ।
ਉਹ ਤਾਂ ਕਈ ਵਾਰੀ ਸਬਜ਼ੀ 'ਚ ਮਾੜਾ ਮੋਟਾ ਮੂੰਹ 'ਚ ਆ ਜੇ ਤੇ ਚੀਕਾਂ ਲੱਗ ਜਾਂਦਾ ਮਾਰਨ ਦੋਸਤੋ ਫਿਰ ਉਹਨੂੰ।
ਹਾਂਜੀ, ਤੇ ਆਹ ਜਿਹੜੀ ਚਟਨੀ ਹੈ ਜੀ, ਇਹ ਆਪਾਂ ਘਰੇ ਬਣਾਈ ਹੋਈ ਸੀਗੀ, ਲਾਲ ਚਟਨੀ, ਲਾਲ ਮਿਰਚ ਦੀ ਜੀ, ਤੇ ਇਹ ਆਪਾਂ ਇਹ 'ਤੇ ਲਾ ਲਾਂਗੇ ਜੀ।
ਹੂੰ, ਠੀਕ ਹੈ ਜੀ। ਹੂੰ, ਇਹ ਉੱਪਰ ਲਾ ਲੈਣੀ ਆ ਚਟਨੀ ਵੀ ਘਰ ਦੀ ਚਟਨੀ ਵੀ, ਕੋਈ ਸੌਸ ਕੋਈ ਬਾਹਰਲੀ ਨਹੀਂ ਵਰਤਣੀ ਆਪਾਂ।
ਨਹੀਂ ਨਹੀਂ ਜੀ, ਕੋਈ ਨਹੀਂ ਵਰਤਣੀ ਹੈਗੀ।
ਹੂੰ, ਹਾਂਜੀ।
ਤੇ ਇਹਨੂੰ ਵੀ ਆਪਾਂ ਇਹਦੇ ਉੱਪਰ ਲਾ ਕੇ ਚੰਗੀ ਤਰ੍ਹਾਂ ਲਾ ਦਾਂਗੇ ਜੀ।
ਠੀਕ ਹੈ ਜੀ, ਇਹਨੂੰ ਬ੍ਰੈਡ ਤੇ ਲਾ ਲੈਣੀ ਆ ਸਮਾਰ ਕੇ ਜ਼ਿਆਦੇ।
ਹਾਂਜੀ, ਤੇ ਸਬਜ਼ੀਆਂ ਵੀ ਆਪਾਂ ਆਪਦੇ ਹਿਸਾਬ ਨਾਲ ਉਬਾਲ ਕੇ ਪਾ ਸਕਦੇ, ਜਿਵੇਂ ਆਲੂ ਆ ਉਬਾਲ ਕੇ ਉਹ ਵੀ ਆਪਾਂ ਇਹਦੇ ਵਿੱਚ ਐਡ ਕਰ ਸਕਦੇ ਹਾਂ ਜੇ ਇਹਦੇ ਵਿੱਚ ਪਾਉਣਾ ਹੋਵੇ।
ਹਾਂਜੀ।
ਤੇ ਜਾਂ ਜਿਵੇਂ ਬਰੀਕ ਕੱਟੀ ਹੋਈ ਗਾਜਰ, ਉਹਨੂੰ ਵੀ ਆਪਾਂ ਇਹਦੇ ਵਿੱਚ ਪਾ ਸਕਦੇ ਹਾਂ ਕੱਦੂਕਸ਼ ਕਰਕੇ। ਸੋ ਜਿਹੜੀਆਂ ਸਬਜ਼ੀਆਂ ਬੱਚੇ ਖਾਂਦੇ ਨੇ ਜਾਂ ਜਿਹੜੀਆਂ ਘਰ ਵਿੱਚ ਹੋਣ, ਉਹ ਵੀ ਆਪਾਂ ਇਹਦੇ ਵਿੱਚ ਐਡ ਕਰ ਸਕਦੇ ਹਾਂ ਜੀ।
ਠੀਕ ਹੈ ਜੀ, ਅੱਧੇ ਬ੍ਰੈਡਾਂ ਤੇ ਆਪਾਂ ਆਹ ਲਾ ਲੈਣੀ ਹੈ ਚਟਨੀ।
ਹਾਂਜੀ, ਇੱਕ ਤੇ ਹੀ ਲਾਵਾਂਗੇ ਜੀ, ਕਿਉਂਕਿ ਇਹਦੇ ਵਿੱਚ ਵੀ ਨਮਕ ਮਿਰਚ ਪਾਇਆ ਹੋਇਆ ਜੀ, ਫਿਰ ਸਾਰਾ ਕੁਝ ਹੋ ਜੂ।
ਹੂੰ। ਹਾਂਜੀ, ਜਿਵੇਂ ਆਪਾਂ ਚਾਰ ਸੈਂਡਵਿਚ ਬਣਾਉਣੇ ਆ ਤਾਂ।
ਦੋ ਤੇ ਲਾ ਲਾਂਗੇ ਜੀ, ਦੋ ਆਪਾਂ ਉਵੇਂ ਹੀ ਰੱਖ ਲਾਂਗੇ ਜੀ।
ਹੂੰ।
ਤੇ ਹੁਣ ਇੱਧਰਲਿਆਂ ਤੇ ਆਪਾਂ ਜਿਹੜਾ ਸਮਾਨ ਬਣਾਇਆ ਜੀ ਇਹ ਲਾ ਲਾਂਗੇ।
ਹਾਂਜੀ।
ਇਹ ਵੀ ਆਪਾਂ ਫੁੱਲ ਭਰ ਕੇ ਲਾ ਲਾਂਗੇ ਜੀ, ਕਿਉਂਕਿ ਫੇਰ ਹੀ ਟੇਸਟੀ।
ਹੂੰ, ਕਿਉਂਕਿ ਇਹ ਚਿਪਕ ਜੂਗਾ ਨਾਲ, ਇਹ ਨਿਕਲਦਾ ਨਹੀਂ ਬਾਹਰ ਦੋਸਤੋ।
ਹਾਂਜੀ ਹਾਂਜੀ, ਕਿਉਂਕਿ ਜਿਹੜੀ ਦਹੀਂ ਆ ਉਹ ਆਪਾਂ ਪਤਲੀ ਨਹੀਂ ਲਈ, ਗਾੜੀ ਲਈ ਹੋਈ ਆ, ਕਿਉਂਕਿ ਜਿਹੜਾ ਸਾਰਾ ਪਾਣੀ ਉਹ ਆਪਾਂ ਕੱਢ ਲਿਆ ਸੀ, ਉਹ ਪਾਣੀ ਵੀ ਆਪਾਂ ਵੇਸਟ ਨਹੀਂ ਕਰਨਾ।
ਮਤਲਬ ਜਿਹੜੀ ਆਪਾਂ ਦਹੀਂ। ਹੂੰ।
ਉਹ ਵੀ ਜਿਵੇਂ ਆਪਾਂ ਰੋਟੀ ਵਗੈਰਾ ਬਣਾਉਂਦੇ ਉਹਦੇ ਵਿੱਚ ਆਪਾਂ ਉਹਨੂੰ ਵਰਤ ਸਕਦੇ ਹਾਂ ਜੀ, ਕਿਉਂਕਿ ਉਹਦੇ ਵਿੱਚ ਵੀ ਤੱਤ ਹੁੰਦੇ ਨੇਗੇ। ਸੋ ਵੇਸਟ ਕਾਹਨੂੰ ਕਰਨੇ ਨੇ ਜੀ, ਉਹ ਸਾਰੀਆਂ ਜਿਹੜੀਆਂ ਚੀਜ਼ਾਂ ਹੁੰਦੀਆਂ ਨੇਗੀਆਂ। ਤੇ ਲਓ ਜੀ, ਇਸ ਪ੍ਰਕਾਰ ਆਪਾਂ ਪੂਰਾ ਭਰ ਕੇ ਜਿਹੜਾ ਸਾਰਾ ਸਮਾਨ ਇਹਦੇ ਉੱਤੇ ਲਾਤਾ ਜੀ। ਹੁਣ ਆਪਾਂ ਇਹਨੂੰ ਕਵਰ ਕਰ ਦਾਂਗੇ।
ਠੀਕ ਹੈ ਜੀ, ਇਸੇ ਪ੍ਰਕਾਰ ਆਪਾਂ ਦੂਜੇ ਵੀ ਬਣਾ ਲੈਣੇ ਆ।
ਹਾਂਜੀ, ਇੱਧਰ ਆਪਾਂ ਗਰਮ ਹੋਣ ਵਾਸਤੇ ਰੱਖਦਾ। ਕਈ ਵਾਰ ਆਪਣੇ ਕੋਲ ਗ੍ਰਿਲ ਜਾਂ ਸੈਂਡਵਿਚ ਮੇਕਰ ਨਹੀਂ ਹੁੰਦਾ ਤਾਂ ਆਪਾਂ ਤਵੇ ਨੂੰ ਗਰਮ ਕਰਕੇ ਉਹ ਤੇ ਵੀ ਬਣਾ ਸਕਦੇ ਹਾਂ। ਕੋਈ ਜ਼ਰੂਰੀ ਨਹੀਂ ਹੁੰਦਾ ਵੀ ਇਹਨਾਂ ਚੀਜ਼ਾਂ ਤੇ ਬਣਨਾ, ਤਵੇ ਨੂੰ ਵੀ ਆਪਾਂ ਗਰਮ ਕਰਕੇ ਉਹ ਤੇ ਵੀ ਆਪਾਂ ਬਣਾ ਸਕਦੇ ਹਾਂ।
ਹੂੰ।
ਲਓ ਜੀ, ਦੋ ਆਪਾਂ ਬਣਾ ਲਏ ਤੇ ਨਾਲ ਦੀ ਨਾਲ ਪੱਕ ਜਾਣਗੇ ਤੇ ਨਾਲ ਦੀ ਨਾਲ ਆਪਾਂ ਹੋਰ ਬਣਾ ਲਾਂਗੇ ਜੀ।
ਠੀਕ ਹੈ ਜੀ।
ਬਸ ਇਹ ਤਾਂ ਮਿੰਟੋ ਮਿੰਟ ਹੀ ਬਣ ਜਾਣਗੇ ਜੀ। ਬਸ ਆਪਾਂ ਦੋ ਕੁ ਮਿੰਟ ਵਾਸਤੇ ਇਹਨੂੰ ਬੰਦ ਕਰਕੇ ਰੱਖ ਦਾਂਗੇ, ਗਰਮ ਹੈਗੀ ਆ ਜੀ।
ਹੂੰ, ਕੋਈ ਬਾਹਲਾ ਟਾਈਮ ਨਹੀਂ ਲੱਗਦਾ ਇਹਨਾਂ ਤੇ, ਹਨਾ? ਤੇ ਜੇ ਤੁਸੀਂ ਥੋੜੇ ਜਿਹਾ ਉਹ ਕਰਨੇ ਆ ਤਾਂ ਇਹਨੂੰ ਟਾਈਟ ਕਰ ਦੇਣਾ ਆਪਾਂ।
ਹਾਂਜੀ, ਤੇ ਹੁਣ ਆਪਾਂ ਹਾਂਜੀ, ਤੇ ਲਓ ਜੀ, ਇਹਦੇ ਉੱਤੇ ਆਪਾਂ ਲਾ ਦਿੰਨੇ ਆ।
ਹੂੰ।
ਨਾਲ ਦੀ ਨਾਲ ਆਪਾਂ ਹੋਰ ਬਣਾ ਲੈਂਦੇ ਹਾਂ, ਉਹ ਬਣੀ ਜਾਣਗੇ, ਨਾਲ ਦੀ ਨਾਲ ਆਪਾਂ ਸਾਰਿਆਂ ਨੂੰ ਖਵਾਈ ਜਾਵਾਂਗੇ ਜੀ, ਕਿਉਂਕਿ ਦੁਪਹਿਰ ਦਾ ਟਾਈਮ ਆ, ਭੁੱਖ ਵੀ ਲੱਗੀ ਹੋਈ ਆ ਸਾਰਿਆਂ ਨੂੰ।
ਠੀਕ ਹੈ ਜੀ।
ਸੋ ਗਰਮ ਗਰਮ ਬਣਾ ਬਣਾ ਆਪਾਂ ਇਸ ਪ੍ਰਕਾਰ ਖਾ ਸਕਦੇ ਹਾਂ।
ਹੂੰ।
ਬੱਚਿਆਂ ਨੂੰ ਜ਼ਰੂਰ ਬਣਾ ਕੇ ਦਿਓ ਜੀ, ਕਿਉਂਕਿ ਇਹਦੇ ਵਿੱਚ ਹਾਈ ਪ੍ਰੋਟੀਨ ਚੀਜ਼ਾਂ ਨਹੀਂ ਹੈ, ਬੱਚਿਆਂ ਦੀ ਹੈਲਥ ਵਾਸਤੇ ਵੀ ਬਹੁਤ ਮਤਲਬ ਹੈਲਦੀ ਚੀਜ਼ ਆ ਇਹ। ਸੋ ਜ਼ਰੂਰ ਟਰਾਈ ਕਰਨਾ ਜੀ। ਤੇ ਹੁਣ ਇੱਧਰ ਆਪਣਾ ਬਣ ਰਿਹਾ ਤੇ ਆ ਜਿਹੜੀਆਂ ਸਾਰਾ ਸਮਾਨ ਆਪਾਂ ਇਹ ਤੇ ਲਾ ਕੇ ਤਿਆਰ ਕਰ ਲੈਂਦੇ ਹਾਂ ਜੀ। ਲਓ ਜੀ, ਬਣ ਕੇ ਬਿਲਕੁਲ ਤਿਆਰ ਆ ਜੀ ਆਪਣੀ ਸੈਂਡਵਿਚ, ਦੇਖ ਸਕਦੇ।
ਹੂੰ, ਦੇਖੋ ਕਿੱਡੇ ਮਤਲਬ ਗ੍ਰਿਲਡ, ਕੀ ਕਹਿੰਦੇ ਹੁੰਦੇ ਆ, ਕਰੜੇ ਕਰੜੇ ਕ੍ਰਿਸਪੀ ਕ੍ਰਿਸਪੀ ਹੋ ਗਏ ਨਾ।
ਹਾਂਜੀ, ਲਓ ਜੀ, ਤੇ ਇਹਨੂੰ ਜੇ ਤੁਸੀਂ ਤਵੇ ਤੇ ਲਾਓ ਤਾਂ ਥੋੜਾ ਜਿਹਾ ਘਿਓ ਪਾ ਕੇ, ਰਾਈ ਪਾ ਕੇ, ਕੜੀ ਪੱਤਾ ਪਾ ਕੇ ਤੜਕਾ ਵੀ ਲਾ ਸਕਦੇ, ਉਹ ਵੀ ਟੇਸਟੀ ਬਣਦਾ ਹੈਗਾ।
ਹੂੰ।
ਪਰ ਜੇ ਆਹ ਚੀਜ਼ ਹੋਵੇ ਤਾਂ ਇਹਦੇ ਵਿੱਚ ਆਪਾਂ ਮਿੰਟੋ ਮਿੰਟੀ ਬਣਾ ਸਕਦੇ ਹਾਂ ਜੀ।
ਹਾਂਜੀ।
ਬਸ ਇਸ ਤਾਂ ਦੋ ਕੁ ਮਿੰਟ ਆਪਾਂ ਇਹਨੂੰ ਰੱਖ ਦਾਂਗੇ, ਚੰਗੀ ਤਰ੍ਹਾਂ ਬੰਦ ਕਰਨਾ, ਚੰਗੀ ਤਰ੍ਹਾਂ ਕਰਦੇ।
ਯਾਰ ਬਹੁਤ ਛੇਤੀ ਬਣਦੇ ਆ ਹਨਾ ਹੁਣ।
ਹਾਂਜੀ
ਹੂੰ, ਜੇ ਟਾਈਟ ਕਰਨ ਦਾ ਆਪਾਂ ਉੱਥੋਂ ਕਰ ਦਿੰਦੇ ਹਾਂ।
ਹਾਂਜੀ, ਟਾਈਟ ਕਰਨ ਤੋਂ ਕਰਦੇ ਵੈਸੇ ਤਾਂ ਜ਼ਰੂਰਤ ਹੀ ਨਹੀਂ ਹੈਗੀ ਜੀ। ਆਹ ਸਮਾਨ ਬਚ ਗਿਆ, ਹੋਰ ਬਣਾ ਲਾਂਗੇ।
ਹੂੰ।
ਸੋ ਤੁਸੀਂ ਵੀ ਇਸ ਪ੍ਰਕਾਰ ਬਣਾ ਕੇ ਖਾ ਸਕਦੇ ਹੋ, ਬੱਚਿਆਂ ਨੂੰ ਬੇਹੱਦ ਪਸੰਦ ਆਉਣਗੇ। ਤੇ ਹੁਣ ਆਪਾਂ ਨੂੰ ਕੱਟ ਕੇ ਵੀ ਦਿਖਾਉਂਦੇ ਹਾਂ। ਲਓ ਜੀ, ਬਹੁਤ ਹੀ ਕ੍ਰਿਸਪੀ ਬਣ ਕੇ ਤਿਆਰ ਹੋਏ ਨੇਗੇ।
ਦੇਖੋ ਕਿੱਡੇ ਵਧੀਆ ਕੱਟੇ ਗਏ ਨੇ ਕੱਚ ਨੂੰ।
ਹਾਂਜੀ, ਲਓ ਜੀ, ਸੋ ਇਹ ਆਪਣੇ ਜਿਹੜੇ ਸੈਂਡਵਿਚ ਆ ਬਣ ਕੇ ਬਿਲਕੁਲ ਤਿਆਰ ਆ।
ਹੂੰ, ਦਿਖਾਇਓ ਜੀ।
ਸੋ ਤੁਸੀਂ ਵੀ ਜ਼ਰੂਰ ਟਰਾਈ ਕਰਨਾ, ਆਪਣੇ ਬੱਚਿਆਂ ਨੂੰ ਜਿਹੜੀਆਂ ਚੀਜ਼ਾਂ ਨੇ ਹੈਲਦੀ ਚੀਜ਼ਾਂ ਜ਼ਰੂਰ ਬਣਾ ਕੇ ਦੇਣਾ, ਕਿਉਂ ਕਿਉਂਕਿ ਕਈ ਵਾਰ ਬੱਚੇ ਹੁੰਦੇ ਵੀ ਸਬਜ਼ੀਆਂ ਵੀ ਨਹੀਂ ਖਾਂਦੇ ਜਾਂ ਰੋਟੀ ਵੀ ਨਹੀਂ ਖਾਂਦੇ ਦੁਪਹਿਰੇ। ਸੋ ਇਹ ਜਿਹੜੀਆਂ ਚੀਜ਼ਾਂ ਨੇ ਬੱਚੇ ਜੇ ਆਪਾਂ ਬਣਾ ਕੇ ਦਿੰਦੇ ਹਾਂ ਤਾਂ ਜ਼ਰੂਰ ਖਾਣਗੇ। ਮੈਂ ਪਹਿਲਾਂ ਵੀ ਕਿਹਾ, ਕਈ ਵਾਰ ਆਪਣੇ ਕੋਲ ਸੈਂਡਵਿਚ ਮੇਕਰ ਜਾਂ ਗ੍ਰਿਲ ਨਹੀਂ ਹੁੰਦਾ ਤਾਂ ਤੁਸੀਂ ਇਹਨੂੰ ਤਵੇ ਤੇ ਬਣਾ ਸਕਦੇ ਹੋਗੇ। ਸੋ ਬੱਚਿਆਂ ਨੂੰ ਜ਼ਰੂਰ ਬਣਾ ਕੇ ਦਿਓ ਜੀ ਹਾਈ ਪ੍ਰੋਟੀਨ ਚੀਜ਼। ਸੋ ਜ਼ਰੂਰ ਟਰਾਈ ਕਰਨਾ, ਵੀਡੀਓ ਵਧੀਆ ਲੱਗੇ ਅੱਗੇ ਜ਼ਰੂਰ ਸ਼ੇਅਰ ਕਰਨੀ। ਧੰਨਵਾਦ ਜੀ।